ਸਪੈਸ਼ਲ ਬੱਚਿਆਂ ਨੂੰ ਪੜ੍ਹਾਉਣ ਲਈ ਸਪੈਸ਼ਲ ਵਿਸ਼ੇਸ਼ ਬੀਐਡ ਕੋਰਸ ਵੀ ਕਰਵਾਏ ਜਾਂਦੇ ਸਨ। ਇਹ ਬੀਐਡ ਕੋਰਸ ਅਮੂਮਨ ਦੋ ਸਾਲ ਲਈ ਹੁੰਦੇ ਸਨ, ਲੇਕਿਨ ਹੁਣ ਅਗਲੇ ਅਕਾਦਮਿਕ ਵਰੇ, ਜੇ ਅਕੈਡਮਿਕ ਸੈਸ਼ਨ ਦੋ ਹਜ਼ਾਰ ਚੌਵੀ ਪੱਚੀ ਦੀ ਗੱਲ ਕਰੀਏ, ਤਾਂ ਹੁਣ ਦੋ ਸਾਲ ਵਾਲੇ ਜਿਹੜੇ ਵਿਸ਼ੇਸ਼ ਬੀਐਡ ਕੋਰਸ ਨੇ, ਇਹ ਬੰਦ ਹੋ ਜਾਣਗੇ ਤੇ ਹੁਣ ਜਿਹੜੀ ਮਾਨਤਾ ਹੈ ਉਹ ਸਿਰਫ ਮਿਲੇਗੀ ਚਾਰ ਸਾਲ ਵਾਲੇ ਸਪੈਸ਼ਲ ਵਿਸ਼ੇਸ਼ ਬੀਐਡ ਕੋਰਸ ਵਾਸਤੇ। ਜੀ ਹਾਂ, ਇਹਦਾ ਖੁਲਾਸਾ ਕੀਤਾ ਹੈ ਰੀਹੈਬਿਲਿਟੇਸ਼ਨ ਕਾਉਂਸਲ ਆਫ ਇੰਡੀਆ ਯਾਨੀ ਆਰਸੀਆਈ ਨੇ। ਉਹਨਾਂ ਨੇ ਕਿਹਾ ਕਿ ਜਿਹੜੇ ਇਹ ਵਿਸ਼ੇਸ਼ ਬੀਐਡ ਕੋਰਸ ਹੁੰਦੇ ਨੇ, ਇਹ ਦੇਸ਼ ਭਰ 'ਚ ਤਕਰੀਬਨ ਇੱਕ ਹਜ਼ਾਰ ਅਜਿਹੀਆਂ ਸੰਸਥਾਵਾਂ, ਅਜਿਹੇ ਇੰਸਟੀਟਿਊਸ਼ਨਸ ਨੇ ਜਾਂ ਆਪਾਂ ਕਹੀਏ ਕਾਲਜਸ ਨੇ, ਜਿਹੜੇ ਇਹ ਬੀਐਡ ਸਪੈਸ਼ਲ ਵਾਲਾ ਕੋਰਸ ਕਰਵਾਉਂਦੇ ਨੇ। ਉਹਨਾਂ ਨੇ ਕਿਹਾ ਕਿ ਸਪੈਸ਼ਲ ਬੱਚਿਆਂ ਵਾਸਤੇ ਟ੍ਰੇਨਿੰਗ ਵੀ ਸਪੈਸ਼ਲ ਹੋਣੀ ਚਾਹੀਦੀ ਹੈ। ਸੋ ਚਾਹੇ ਉਹ ਸੁਣਨਾ, ਬੋਲਣਾ ਜਾਂ ਲਿਖਣਾ ਜਾਂ ਧਿਆਨ ਲਾਣਾ, ਨਜ਼ਰ ਲਾਣਾ ਹੋਵੇ, ਪਰ ਅਜਿਹੇ ਕੋਰਸਿਸ ਵਾਸਤੇ ਜਿਹੜੇ ਟੀਚਰਸ ਨੇ ਉਹਨਾਂ ਦੀ ਪ੍ਰੈਕਟਿਸ ਅੱਛੀ ਹੋਣੀ ਚਾਹੀਦੀ ਹੈ। ਸੋ ਹੁਣ ਇਹ ਬਹੁਤ ਵੱਡੀ ਖਬਰ ਹੈ ਕਿ ਦੋ ਸਾਲ ਵਾਲਾ ਸਪੈਸ਼ਲ ਵਿਸ਼ੇਸ਼ ਬੀਐਡ ਕੋਰਸ ਹੈ, ਇਹ ਹੁਣ ਬੰਦ ਹੋਣ ਜਾ ਰਿਹਾ ਹੈ ਤੇ ਹੁਣ ਅਗਲੇ ਵਰੇ ਤੋਂ, ਅਗਲੇ ਅਕਾਦਮਿਕ ਸੈਸ਼ਨ ਤੋਂ ਜੋ ਆਰਸੀਆਈ ਦਾ ਕਹਿਣਾ ਹੈ, ਰੀਹੈਬਿਲਿਟੇਸ਼ਨ ਕਾਉਂਸਲ ਆਫ ਇੰਡੀਆ ਦਾ ਕਹਿਣਾ ਹੈ ਕਿ ਜਿੰਨੇ ਵੀ ਸਾਡੇ ਅਧੀਨ ਪ੍ਰਮਾਣਿਤ ਇੱਕ ਹਜ਼ਾਰ ਸਕੂਲ ਕਾਲਜ ਹੈਗੇ ਨੇ, ਇੰਸਟੀਟਿਊਸ਼ਨ ਹੈਗੇ ਨੇ, ਉੱਥੇ ਸਿਰਫ ਤੇ ਸਿਰਫ ਹੁਣ ਜਿਹੜਾ ਚਾਰ ਸਾਲ ਵਾਲਾ ਸਪੈਸ਼ਲ ਯਾਨੀ ਵਿਸ਼ੇਸ਼ ਬੀਐਡ ਕੋਰਸ ਹੋਊਗਾ, ਇਹਨੂੰ ਹੀ ਮਾਨਤਾ ਪ੍ਰਾਪਤ ਹੋਊਗੀ ਤੇ ਇਹੀ ਟੀਚਰ ਅੱਗੇ ਵਾਸਤੇ ਵਿਸ਼ੇਸ਼ ਯਾਨੀ ਕਿ ਸਪੈਸ਼ਲ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਐਲੀਜੀਬਲ ਹੋਣਗੇ।